ਪਰਮੇਸ਼ਰ ਦੇ ਘਰ ਆਣਾ, ਸਤਿਗੁਰਾਂ ਦੀ ਪਵਿੱਤਰ ਨਜ਼ਰ ਵਿੱਚ ਪ੍ਰਵਾਨ ਹੋਣਾ, ਇਹ ਬੜੇ ਭਾਗਾਂ ਨਾਲ ਪ੍ਰਾਪਤ ਹੁੰਦਾ ਹੈ। ਕਿਸ ਤਰ੍ਹਾਂ ਹੁੰਦਾ ਹੈ, ਸੁਣਿਆ ਜੀ। ਸਾਡੇ ਪੂਜਨਿਕ ਸੰਤ ਜੀ ਫਰਮਾਉਂਦੇ ਹਨ, ਦੀਨ ਦਿਆਲ ਮੰਜੇ ਤੇ ਵਿਰਾਜਮਾਨ ਤੇ ਬੜੀ ਦੇਰ ਤੱਕ ਸੜਕ ਵੱਲ ਵੇਖੀ ਜਾਣ ਵੇਖੀ ਜਾਣ, ਮੈਂ ਹੈਰਾਨ ਹੋਈ ਜਾਵਾਂ। ਤੇ ਮਹਾਰਾਜ ਫਰਮਾਉਂਦੇ ਨੇ, ਵੇਖੋ ਹਜ਼ਾਰਾਂ ਬੱਸਾਂ ਇੱਧਰ ਲੰਘਦੀਆਂ ਨੇ, ਹਜ਼ਾਰਾਂ ਬੱਸਾਂ ਉੱਧਰ ਲੰਘਦੀਆਂ ਨੇ, ਇੱਥੇ ਉਹ ਆਂਦਾ ਜਿਨ੍ਹਾਂ ਨੂੰ ਅਸੀਂ ਆਪ ਉਤਾਰਦੇ ਹਾਂ। ਇਹ ਤੁਹਾਨੂੰ ਮਹਾਰਾਜ ਆਪ ਸੱਦਾ ਭੇਜ ਕੇ ਸੱਦਦੇ ਹਨ, ਕੋਈ ਛੋਟੀ ਬਾਤ ਨਹੀਂ ਜੇ। ਤੇ ਸਾਧ ਸੰਗਤ ਵਿੱਚ ਆਣਾ, ਜਦੋਂ ਸਾਧ ਸੰਗਤ ਦੀ ਪ੍ਰੀਤ ਕਮਾਣੀ, ਪਤਾ ਨਹੀਂ ਕਿੰਨੇ ਕਿੰਨੇ ਦੁੱਖ ਲੱਥ ਜਾਂਦੇ ਹਨ। ਤੇ ਸੰਤ ਜੀ ਫਰਮਾਉਂਦੇ ਹਨ, ਮਹਾਰਾਜ ਆਪ ਸੰਗਤ ਵਿੱਚ ਹਾਜ਼ਰ ਹੁੰਦੇ ਹਨ, ਖਾਸ ਕਰ ਮੇਲਿਆਂ 'ਚ। ਸਾਧ ਸੰਗਤ ਜੀ, ਕੋਈ ਛੋਟੀ ਹਾਜ਼ਰੀ ਹੈ? ਤੇ ਕੀ ਗੁਰੂ ਕੀ ਬਾਣੀ ਬਖਸ਼ਿਸ਼ ਕਰਦੀ ਹੈ? ਮਨ ਰੇ ਗੁਰ ਕੀ ਕਾਰ ਕਮਾਏ, ਮਨ ਰੇ ਗੁਰ ਕੀ ਕਾਰ ਕਮਾਏ, ਗੁਰ ਕੇ ਭਾਣੇ ਜੋ ਚੱਲੈ ਤਾਂ ਅਨਦਿਨ ਰਾਚੈ ਹਰ ਨਾਏ। ਤੇ ਜਿਹੜੇ ਗੁਰਾਂ ਕੀ ਕਾਰ ਕਮਾਉਂਦੇ ਹਨ, ਗੁਰਾਂ ਕੀ ਪ੍ਰੀਤ ਕਮਾਉਂਦੇ ਹਨ, ਤੇ ਮਹਾਰਾਜ ਦਾ ਨਾਮ ਉਹਨਾਂ ਅੰਦਰ ਇੱਕ ਮਿੱਕ ਹੋ ਜਾਂਦਾ ਹੈ, ਵਸ ਜਾਂਦਾ ਹੈ, ਰਚ ਜਾਂਦਾ ਹੈ। ਇਹ ਗੁਰੂ ਕੀ ਬਾਣੀ ਬਖਸ਼ਿਸ਼ ਕਰਦੀ ਹੈ। ਤੇ ਕੀ ਮਹਾਰਾਜ ਫਰਮਾਉਂਦੇ ਹਨ? ਮਹਾਰਾਜ ਫਰਮਾਉਂਦੇ ਹਨ, ਸਾਧ ਸੰਗਤ ਦੇ ਦਰਸ਼ਨਾਂ ਦਾ ਬੜਾ ਚਿੱਤ ਕਰਦਾ ਦੀਨ ਦਿਆਲ ਆਪਣੀ ਰਸਨਾ ਨਾਲ ਪਰਮੇਸ਼ਰ ਹੁੰਦੇ ਆ, ਇਹ ਦਰਸ਼ਨ ਬੜੇ ਭਾਗਾਂ ਨਾਲ ਮਿਲਦਾ ਹੈ। ਤੇ ਨਾਲ ਕੀ ਫਰਮਾਉਂਦੇ ਹਨ? ਉੱਥੇ ਕੋਈ ਬਾਤ ਵਿਸਰੀ ਨਹੀਂ ਹੈ, ਮਹਾਰਾਜ ਸਭ ਕੁਝ ਜਾਣਦੇ ਨੇ। ਦੀਨ ਦਿਆਲ ਫਰਮਾਉਂਦੇ ਨੇ, ਕੋਈ ਬਾਤ ਵਿਸਰੀ ਨਹੀਂ ਹੈ, ਪਰਮੇਸ਼ਰ ਸਦਾ ਦਿਆਲ ਹਨ। ਮਹਾਰਾਜ ਦੇ ਚਰਨਾਂ ਦਾ ਧਿਆਨ ਕਰਨਾ, ਮਹਾਰਾਜ ਦੇ ਪ੍ਰੀਤ ਵਿੱਚ ਰਹਿਣਾ, ਇਹ ਵੱਡੀ ਬਾਤ ਹੈ। ਇਹ ਦੀਨ ਦਿਆਲ ਫਰਮਾਉਂਦੇ ਤੇ ਅਸੀਂ ਕਿਉਂ ਨਾ ਰਹੀਏ, ਇੱਧਰ ਉੱਧਰ ਧਿਆਨ ਨਹੀਂ ਕਰਨਾ। ਜਦੋਂ ਇੱਧਰ ਉੱਧਰ ਧਿਆਨ ਹੋ ਜਾਏ, ਸਮਝੋ ਅਸੀਂ ਜਿੰਦੇ ਜੀ ਮੌਤ ਮੋਇਆਂ ਦੇ ਸਮਾਨ ਆ। ਸਾਨੂੰ ਪਰਮੇਸ਼ਰ ਨੇ ਆਪਣੇ ਚਰਨੀ ਲਾਇਆ ਹੈ। ਜਦ ਆਪ ਹੀ ਫਰਮਾ ਦਿੱਤਾ ਸਾਹਿਬਾਂ ਨੇ, ਜਦ ਇੱਕ ਵਾਰੀ ਖਾਲਸਾ ਰਚ ਦਿੱਤਾ ਸੀ, ਜਿਹੜਾ ਅੱਜ ਦਾ ਦਿਹਾੜਾ ਹੈ, ਤੇ ਫਿਰ ਲਿਖਿਆ ਗਿਆ ਮੈਂ ਫੇਰ ਕਰੂੰਗਾ ਖਾਲਸਾ, ਇਹਦੀ ਕੀ ਲੋੜ ਪੈ ਗਈ ਸੀ? ਤੇ ਜਦੋਂ ਇਹ ਬਾਣਾ ਸਜਾਇਆ, ਸਿਰਤਾਜ ਕਰਵਾਇਆ, ਫਰਮਾਉਂਦੇ ਹਨ ਜਿਹੜਾ ਲਿਖਿਆ ਹੈ ਨਾ ਮੈਂ ਫੇਰ ਕਰੂੰਗਾ ਖਾਲਸਾ, ਉਹ ਇਹ ਖਾਲਸਾ। ਸੋ ਆਪ ਵੱਡੇ ਭਾਗਾਂ ਵਾਲੇ ਹੋ ਜਿਹੜੇ ਗੁਰਾਂ ਕੇ ਬਾਣੇ ਵਿੱਚ ਸਜਦੇ ਹੋ, ਗੁਰਾਂ ਕੀ ਪ੍ਰੀਤ ਕਮਾਉਂਦੇ ਹੋ, ਸਾਹਿਬਾਂ ਦੇ ਚਰਨਾਂ 'ਚ ਨਤਮਸਤਕ ਹੋ ਕੇ ਆਪਣਾ ਜੀਵਨ ਸਫਲਾ ਕਰਦੇ ਹੋ। ਦੀਨ ਦਿਆਲ ਨੇ ਕੋਈ ਭੁਲੇਖਾ ਨਹੀਂ ਛੱਡਿਆ। ਮੰਡੀ ਆਏ ਹੋਏ ਤੇ ਸਾਹਿਬਾਂ ਦੇ ਨਾਲ ਭਾਈ ਧਰਮਪਾਲ ਸਿੰਘ ਜੀ ਸਾਹਿਬ ਦਸਮ ਪਾਤਸ਼ਾਹ ਜੀ ਦੇ ਗੁਰਦੁਆਰੇ ਗਏ।
ਸਾਹਿਬਾਂ ਨੇ ਇੱਕ ਇੱਕ ਪੌੜੀ, ਇੱਕ ਇੱਕ ਪੌੜੀ ਚੜ੍ਹਨਾ, ਨਾਲ ਨਮਸਕਾਰ ਕਰਨੀ, ਇੱਕ ਇੱਕ ਪੌੜੀ ਨੂੰ ਮੱਥਾ ਟੇਕਣਾ, ਫਿਰ ਚੜ੍ਹਨਾ। ਆਪ ਪਰਮੇਸ਼ਰ ਹੁੰਦੇ ਆ, ਸਾਨੂੰ ਜਾਚ ਸਿਖਾਉਂਦੇ ਨੇ, ਕੋਈ ਹੋਰ ਥੋੜੀ ਆਇਆ। ਜਦੋਂ ਮਹਾਰਾਜ ਜੀ ਗਏ, ਉੱਥੋਂ ਦੇ ਜਿਹੜੇ ਭਾਈ ਜੀ ਸਨ, ਮਹਾਰਾਜ ਫਰਮਾਉਂਦੇ ਨੇ ਤੁਸੀਂ ਗੁਰੂ ਘਰ ਦੇ ਵਜ਼ੀਰ ਹੋ। ਮਹਾਰਾਜ ਫਰਮਾਉਂਦੇ ਨੇ ਇੰਨਾ ਸਤਿਕਾਰ ਕੀਤਾ, ਉਹਨਾਂ ਦੇ ਚਰਨੀ ਹੱਥ ਲਾਤਾ ਮਹਾਰਾਜ ਨੇ। ਤੇ ਉਸ ਸਮੇਂ ਪੰਜ ਸੌ ਰੁਪਈਆ ਭੇਟਾ ਦਿੱਤੀ, ਫਰਮਾਉਂਦੇ ਨੇ ਇਹ ਪ੍ਰਵਾਨ ਕਰਿਆ ਮਹਾਰਾਜ। ਤੇ ਉੱਥੋਂ ਦੇ ਭਾਈ ਜੀ ਉਹਨਾਂ ਨੂੰ ਦੱਸਣ ਲੱਗੇ ਮਹਾਰਾਜ ਜੀ ਨੂੰ, ਮਹਾਰਾਜ ਜੀ ਇਹ ਦਸਮ ਪਾਤਸ਼ਾਹ ਜੀ ਦੇ ਸ਼ਸਤਰ ਨੇ, ਮਹਾਰਾਜ ਜੀ ਇਹ ਦਸਮ ਪਾਤਸ਼ਾਹ ਜੀ ਦਾ ਪਲੰਗ ਹੈ। ਤੇ ਸਾਹਿਬ ਨਾ ਧਰਮਪਾਲ ਸਿੰਘ ਜਿਹੜੇ ਨਾਲ ਸਨ ਉਹਨਾਂ ਨੂੰ ਪੂਰੇ ਕਰਕੇ ਫਰਮਾਉਂਦੇ ਨੇ, ਉਹ ਇਹਨਾਂ ਨੂੰ ਕੀ ਪਤਾ ਹੈ ਕੌਣ ਆਏ ਨੇ। ਓਏ ਮਹਾਰਾਜ ਆਪ ਉਹੀ ਜੋਤ ਆਏ ਹਨ, ਸਾਨੂੰ ਹੁਣ ਦਰਸ਼ਨ ਹੋਣੇ ਹਨ। ਬਸ ਅਸੀਂ ਗੁਰਾਂ ਦੀ ਪ੍ਰੀਤ ਕਮਾਈਏ, ਗੁਰਾਂ ਦੇ ਰੰਗ ਵਿੱਚ ਰੰਗੇ ਰਹੀਏ, ਯਤਨ ਕਰੀਏ ਕਿ ਅਸੀਂ ਇਹ ਬਾਣਾ ਸਜਾਈਏ, ਰਹਿਤ ਰੱਖੀਏ। ਮਹਾਰਾਜ ਜੀ ਦੀਨ ਦਿਆਲ ਆਪਣੀ ਰਸਨਾ ਨਾਲ ਫਰਮਾਉਂਦੇ ਹਨ। ਸਾਹਿਬ ਫਰਮਾਉਂਦੇ ਹਨ, ਓਏ ਇਹ ਇੱਕ ਵਾਰੀ ਇੱਕ ਵਾਰੀ ਬਾਣਾ ਪਾ ਕੇ, ਸਫੇਦ ਵਸਤਰ ਪਾ ਕੇ ਗੁਰੂ ਘਰ ਆਏ ਹੋਏ ਖਾਲਸੇ ਦੇ ਦਰਸ਼ਨ ਤੇ ਹੋਣ ਤੇ ਵੇਖਿਆ ਜੇ ਕੈਸੀ ਪਵਿੱਤਰ ਰਹਿਤ ਹੈ। ਇੱਕ ਫੌਜੀ ਨੂੰ ਛੁੱਟੀ ਨਾ ਮਿਲੇ, ਤੜਪ ਗਿਆ ਦਰਸ਼ਨਾਂ ਨੂੰ, ਤੜਪ ਗਿਆ। ਜਦੋਂ ਛੁੱਟੀ ਮਿਲੀ ਫਿਰ ਆਇਆ, ਮਹਾਰਾਜ ਜੀ ਤੜਪ ਜਾਂਦੇ ਹਾਂ, ਛੁੱਟੀ ਨਹੀਂ ਮਿਲਦੀ, ਦਰਸ਼ਨਾਂ ਨੂੰ ਬੜਾ ਚਿੱਤ ਕਰਦਾ। ਮਹਾਰਾਜ ਫਰਮਾਉਂਦੇ ਨੇ ਇੰਨੀ ਕੁ ਗੱਲ ਇੱਧਰ। ਮਹਾਰਾਜ ਫਰਮਾਉਂਦੇ ਨੇ ਰਹਿਤ ਰੱਖਣਾ। ਮਹਾਰਾਜ ਜੀ ਜਿੱਥੇ ਮੈਂ ਹੁੰਨਾ ਉੱਥੇ ਤੇ ਰਹਿਤ ਨਹੀਂ ਰੱਖੀ ਜਾਂਦੀ, ਪਤਾ ਨਹੀਂ ਕਿੱਥੇ ਕਿੱਥੇ ਸਾਡੀਆਂ ਡਿਊਟੀਆਂ ਲੱਗਦੀਆਂ ਹਨ। ਮਹਾਰਾਜ ਫਰਮਾਉਂਦੇ ਨੇ ਜਦੋਂ ਘਰ ਆਨਾ ਉਦੋਂ ਰੱਖਿਆ ਕਰ, ਉਦੋਂ ਨਾ ਵਿਸਰੀ, ਤੇ ਇੱਕ ਕੰਮ ਕਰੀ। ਫੌਜੀ ਕਹਿੰਦਾ ਮਹਾਰਾਜ ਜੀ ਕਿਹੜਾ ਕੰਮ? ਮਹਾਰਾਜ ਫਰਮਾਉਂਦੇ ਨੇ ਬਾਹਰ ਮੁਖੀ ਸਾਡੇ ਕੋਲ ਆ, ਉਹਦੇ ਕੰਨ ਵਿੱਚ ਤੂੰ ਜਦੋਂ ਅੰਮ੍ਰਿਤ ਵੇਲੇ ਉੱਠੇਂਗਾ ਨਾ, ਇਸ਼ਨਾਨ ਕਰੀ, ਚਕੂਟਾ ਕਮਰ ਕੱਸਾ ਸਜਾਈ, ਸਫੇਦ ਵਸਤਰ ਪਾਈ, ਗੜਵਾ ਸੇਲਾ ਆਸਣ ਲੈ ਕੇ ਸ਼ੀਸ਼ਾ ਵੇਖੀ, ਤੈਨੂੰ ਸਾਡਾ ਦਰਸ਼ਨ ਹੋ ਜਾਏਗਾ। ਇਹ ਜੇ ਗੁਰਾਂ ਕਾ ਬਾਣਾ, ਇਹ ਜੇ ਰਹਿਤ ਜਿਹੜਾ ਅਸੀਂ ਦਿਹਾੜਾ ਮਨਾਉਂਦੇ ਪਏ ਹਾਂ। ਸੋ ਸਾਧ ਸੰਗਤ ਜੀ, ਆਪ ਸਮੂਹ ਸੰਗਤਾਂ ਨੂੰ ਅੱਜ ਦੇ ਪਾਵਨ ਪਵਿੱਤਰ ਦਿਹਾੜੇ ਦੀਆਂ ਅਨੇਕਾਂ ਅਨੇਕਾਂ ਵਧਾਈਆਂ ਜੀ।